ਜਲੰਧਰ ਦੇ ਫਲੋਰ ਦੇ ਵਿੱਚ ਸਾਬਕਾ ਐਸਐਚਓ ਪੂਸ਼ਨ ਦੇ ਕੇਸ ਦੇ ਵਿੱਚ ਅੱਜ ਬਾਦ ਅਯੋਗ ਦੇ ਅਧਿਐਕਸ਼ ਐਸਐਸਪੀ ਦਫ਼ਤਰ ਕੌਂਚੇ ਸੀ ਜਿਸ ਦੇ ਵਿੱਚ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਦੱਸਦੀ ਹੈ ਬੱਚੇ ਦੇ ਨਾਲ ਹੋਏ ਦੁਸ਼ਕਰਮ ਦੇ ਮਾਮਲੇ ਦੇ ਵਿੱਚ ਐਸਐਚਓ ਪੂਸ਼ਨ ਕੁਮਾਰ ਦੇ ਕੇਸ ਨੂੰ ਲੈ ਕੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਉਹਨਾਂ ਨੇ ਕਿਹਾ ਕਿ 5 ਦਿਨ ਤੱਕ ਜੁਐਫਆਈਆਰ ਹੈ ਉਹ ਕਾਫੀ ਜ਼ਿਆਦਾ ਨਟਕਦੀ ਰਹੀ ਹੈ ਇਸ ਮਾਮਲੇ ਦੇ ਵਿੱਚ ਅੱਲ ਤੱਕ ਪੂਸ਼ਨ ਕੁਮਾਰ ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ ਉਸ ਨੂੰ ਲੈ ਕੇ ਵੀ ਜਿਹੜੇ ਨੇ ਸਵਾਲ ਜਵਾਬ ਕੀਤੇ ਗਏ ਨੇ ਚੈਲਡ ਕਮਿਸ਼ਨ ਦੇ ਚੇਅਰਮੈਨ ਕਵਰਦੀਪ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇਸ ਮੰਗਲੇ ਦੀ छानबीन ਕੀਤੀ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੋਏਗੀ ਉਹਨਾਂ ਦੇ ਉੱਪਰ ਜ਼ਿੰਮੇਵਾਰੀ ਲਗਾਈ ਜਾਵੇਗੀ ਉਹਨਾਂ ਨੇ ਕਿਹਾ ਕਿ ਤਨਾ ਕਿ ਕਿ ਹੁਣ ਤੱਕ ਕਾਰਵਾਈ ਨਹੀਂ ਹੋਈ ਉਸ ਦੇ ਪਿੱਛੇ ਸ਼ੈਲਟਰ ਹੀ ਜਿਹੜਾ ਪੂਸ਼ਨ ਕੁਮਾਰ ਨੂੰ ਕੀਤਾ ਜਾ ਰਿਹਾ ਹਾਲਾਕੀ ਉਹਨਾਂ ਕਿਹਾ ਕਿ ਬੱਚੀ ਨੂੰ ਹਰ ਹਾਲ ਦੇ ਵਿੱਚ ਇਨਸਾਫ ਜਿਹੜਾ ਦਵਾਇਆ ਜਾਵੇਗਾ ਉਹਨਾਂ ਕਿਹਾ ਕਿ ਲਗਾਤਾਰ ਚਾਈਲਡ ਕਮਿਸ਼ਨ ਦੇ ਵੱਲੋਂ ਪੋਸਕੋ ਦੇ ਅਧੀਨ ਵੀ ਕਾਫੀ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਅਵੇਅਰ ਕੀਤਾ ਜਾ ਰਿਹਾ ਪਰ ਫਿਰ ਵੀ ਅਜਿਹੇ ਕੇਸਾਂ ਦੇ ਵਿੱਚ ਕੁਤਾਹੀ ਵਰਤਣ ਵਾਲੇ ਜਿਹੜੇ ਨੇ ਉਹਨਾਂ ਨੂੰ ਕਦੀ ਵੀ ਨਹੀਂ ਬਖਸ਼ਿਆ ਜਾਵੇਗਾ ਰੋਲਿੰਗ ਦੱਸ ਦਿਓ ਫਿਰ ਆਈ ਵਿਲ ਸਟਾਰਟ ਰੋਲ ਹੈ ਸਰ आज कमीशन जलंधर पुलिस रूरल ऑफिस आया है एस एस पी ऑफिस पे जिड़ी के पिछले हफ्ते पिछले महीने ਫਲੋਰ ਵਿੱਚ ਜਿਹੜੀ ਬੱਚਿਆਂ ਦੇ ਉੱਪਰ ਕੁਝ ਤਸ਼ੱਦਦ ਹੋਇਆ ਸੀਗਾ ਔਰ ਉਹਨਾਂ ਦੀ ਐਫਆਈਆਰ ਨਹੀਂ ਰਜਿਸਟਰ ਕੀਤੀ ਗਈਆਂ ਸੀ ਔਰ ਪੁਲਿਸ ਨੇ ਜਿਸ ਤਰੀਕੇ ਨਾਲ ਮਿਸਬੀਹੇਵ ਕੀਤਾ ਸੀ ਉੱਥੇ ਦੇ ਮੌਜੂਦਾ ਐਸਐਚਓ ਨੇ ਉਸ ਦਾ ਰਿਵਿਊ ਲੈਣਾ ਆਇਆ ਸੀ ਜਿਹੜੇ ਉੱਥੇ ਐਫਆਈਆਰ ਹੋਈਆਂ ਜਿਹੜੇ ਕੇਸ ਰਜਿਸਟਰ ਹੋਏ ਔਰ ਕਿਸ ਤਰੀਕੇ ਨਾਲ ਉਹ ਅੱਗੇ ਚੱਲ ਰਹੇ ਨੇ ਜਿਹੜਾ ਕਲਪਰੇਟ ਹੈ ਉਸ ਨੂੰ ਅਰੈਸਟ ਕੀਤਾ ਨਹੀਂ ਕੀਤਾ ਔਰ ਕਿਹੜੀ ਕਿਹੜੀ ਧਾਰਾ ਲੱਗੀਆਂ ਉਹਨੂੰ ਅਸੀਂ ਅੱਜ ਰਿਵਿਊ ਕਰਨ ਆਏ ਸੀਗੇ ਔਰ ਇਸ ਰਿਵਿਊ ਵਿੱਚ ਕਈ ਕੁਝ ਨਿਕਲ ਕੇ ਆਇਆ ਜਿਹੜਾ ਕਿ ਅਸੀਂ ਫਰਦਰ ਹੋਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜਿਹੜੀਆਂ ਵੀ ਕਮੀ ਪੇਸ਼ੀਆਂ ਸੀਗੀਆਂ ਉਹ ਅਸੀਂ ਜਿਹੜੀਆਂ ਉਹ ਉਹਨਾਂ ਨੂੰ ਸੀਲ ਆਫ ਕਰਾਂਗੇ ਸਰ ਕੀ ਅੱਜ ਜਦੋਂ ਤੁਸੀਂ ਆਏ ਹੋ ਇਥੇ ਇਨਵੈਸਟੀਗੇਟ ਕੀਤਾ ਹੈਗਾ ਨਿਕਲ ਕੇ ਕਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਦੇਖੋ ਇਨਵੈਸਟੀਗੇਸ਼ਨ ਚ ਇਹ ਨਿਕਲ ਗਿਆ ਹੈ ਕਿ ਜਿਹੜੀਆਂ ਇਹਨਾਂ ਨੇ ਫਿਲਹਾਲ ਤਾਂ ਇਹਨਾਂ ਨੇ ਸਾਰੀਆਂ ਧਾਰਾਵਾਂ ਲਾਤੀਆਂ ਲੇਕਿਨ ਜਿਹੜੀ ਕੁਤਾਹੀ ਹੋਈ ਕਿਉਂ ਲੇਟ ਹੋਇਆ ਐਫਆਈਆਰ ਕਿੱਦਾਂ ਹੋਈ ਉਹਦੇ ਅਸੀਂ ਕੁਐਸਚਨ ਆਨਸਰ ਕੀਤੇ ਸੀਗੇ ਵੀ ਵਿਲ ਫਿਕਸ ਦ ਰਿਸਪੌਂਸਿਬਿਲਟੀਜ਼ ਅਦਰਵਾਈਜ਼ ਹੁਣ ਤੱਕ ਤਾਂ ਉਹਨੇ ਸਭ ਕੁਝ ਠੀਕ ਕਰਤਾ ਹੈ ਲੇਕਿਨ ਲੇਟ ਕਿਉਂ ਹੋਈ ਔਰ ਉਹਦੀ ਰਿਸਪੌਂਸਿਬਿਲਟੀ ਫਿਕਸ ਕਰੇਗੀ ਕੋ ਕਮਿਸ਼ਨ ਕਰੇਗਾ ਕਾਰਨ ਕਿ ਜਿਹੜਾ ਹੋਇਆ ਹੈ ਇੱਕ ਇੱਕ ਕਰਕੇ ਪਲੀਜ਼ ਦੁਆਰਾ ਜਿਹੜੇ ਐਫਆਈਆਰ ਦੁਆਰਾ ਨਾਮ ਹੋਵੇ ਤਾਂ ਮੈਨੂੰ ਕਿਸ ਤਰ੍ਹਾਂ ਦੇਖੋ ਉਹਦੇ ਵਿੱਚ ਪੁਲਿਸ ਨੂੰ ਅਵੇਅਰ ਕੀਤਾ ਜਾਣਾ ਚਾਹੀਦਾ ਉਹ ਅਸੀਂ ਸਮੇਂ-ਸਮੇਂ ਤੇ ਕਮਿਸ਼ਨ ਜਿਹੜਾ ਆਰਡਰ ਕਰਦਾ ਹੈ ਕਿ ਪੁਲਿਸ ਦੇ ਅਵੇਅਰਨੈਸ ਕੈਂਪਸ ਲਗਾਏ ਜਾਣ ਉਹ ਕਰਦਾ ਵੀ ਅਸੀਂ ਪਾਰਟਿਸਿਪੇਟ ਵੀ ਕਰਦੇ ਆ ਉਸ ਦੇ ਕਰਨ ਦੇ ਬਾਵਜੂਦ ਵੀ ਸ਼ਾਇਦ ਪੁਲਿਸ ਦੀ ਪ੍ਰਾਇੋਰਟੀ ਨਹੀਂ ਹੈ ਪੁਲਿਸ ਦੀ ਪ੍ਰਾਇੋਰਟੀ ਹੀ ਕ੍ਰਾਈਮ ਵਾਲਾ ਇਹ ਸਵਾਲ ਨਹੀਂ ਹੈ ਜਿਹੜਾ ਜੁਵਨਲ ਜਸਟਿਸ ਐਕਟ ਹੈ ਜਾਂ ਪੋਕਸੋ ਹੈ ਉਹਦੀ ਕਿੰਨੀ ਟ੍ਰੇਨਿੰਗ ਕਰਾ ਚੁੱਕੇ ਆਪਾਂ ਔਰ ਉਹ ਹੁੰਦੀਆਂ ਵੀ ਆ ਲੇਕਿਨ ਉਹਦੇ ਹੋਣ ਦੇ ਬਾਵਜੂਦ ਵੀ ਦੇ ਡੋਨਟ ਵਾਂਟ ਟੂ ਲਰਨ ਮੈਂ ਤਾਂ ਹੀ ਕਹੂੰਗਾ ਰਿਸਪੋਨਸਿਬਿਲਟੀ ਫਿਕਸ ਹੋਏਗੀ ਐਫਆਰ ਜੁ ਵੀ ਹੋ ਰਹੀਆਂ

and we have also uh, in, uh, look, we looked into the cdr files they are trying we have ordered them to register the, uh, to, uh, to arrest bhushan as early as possible and which they have made a sit sit will uh, uh, report to the commission and uh, i am sure that bhushan will be, uh, will be arrested very soon yes it will be taken we have already uh, told them uh, to write to the department and they have already written to the dig uh, to dismiss as dig is uh, the officers of uh, is the you know officer of all ngos so he has the power to dismiss uh, the ngo it is too late It is too late. it is immediate within the every kala as if you responsible are whole whole team is responsible whole district is responsible whole state is responsible i must say again whole team is responsible whole state is responsible whole state is yes because it is our responsibility to uphold the provisions of our constitution of the law So this is a matter of investigation. You know, we uh, we cannot. Uh, uh, commission is not an investigation, an investigating body. So we'll we'll just overlook the things how they are doing. If we are not satisfied, we will again uh, write to the uh, yes, concerned. We can, we can say this. You have taken it seriously. in fifty days they ਇਹਦਾ ਜ਼ਿੰਮੇਵਾਰ ਜ਼ਿੰਮੇਵਾਰੀ ਫਿਕਸ ਹੋਏਗੀ ਜੀ 100% ਔਰ ਉਤੇ ਐਕਸ਼ਨ ਹੋਏਗਾ ਟੇਕ ਇਟ ਇਜ਼ ਸ਼ੋਰ ਟੇਕ ਇਟ ਮਤਲਬ ਐਸ ਗਾਰੰਟੀਡ ਇਹ ਹੋਏਗਾ ਲੇਕਿਨ ਕਿਤੇ ਗਿਰੇਗੀ ਉਹ ਅਸੀਂ ਇਸ ਵੇਲੇ ਨਹੀਂ ਕਹਿ ਸਕਦੇ ਲੇਕਿਨ ਆਬਵੀਅਸਲੀ ਯੂ ਕੈਨ ਅੰਡਰਸਟੈਂਡ ਇਜ਼ ਦ ਹੋਲ ਡਿਸਟ੍ਰਿਕਟ ਇਜ਼ ਦ ਹੋਲ ਸਬਡਿਵੀਜ਼ਨ ਇਜ਼ ਰਿਸਪੋਨਸਿਬਲ ਫਾਰ ਥਿਸ ਸਰ ਕੋਈ ਸ਼ੈਲਟਰ ਦਾ ਰੈਸ बिकॉज ਕੁਝ ਪੋਲਿਟਿਕਲ ਨਾਇੰਡਰ ਨੇ ਇਸ ਮਾਮਲੇ 'ਚ ਕੌਂਟਰਫੇਟ ਕੀਤੀ ਸੀ ਤਾਂ ਕੋਈ ਜਿਹੜੇ ਸੀਨੀਅਰ ਅਧਿਕਾਰੀਆਂ ਨੇ ਉਹਨਾਂ ਤੇ આરોਪ ਲਗਾਏ ਸੀ ਕਿ ਸ਼ੈਲਟਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਤਲਬ ਕੋਈ ਗੱਲ ਹੈ ਤੇ ਨਿਕਲ ਕੇ ਸਾਹਮਣੇ ਦੇਖੋ ਜੇ 50 ਦਿਨ ਲੱਗੇ ਐਫਆਰ ਹੋਣ ਨੂੰ ਤੇ ਤੇ ਸ਼ੈਲਟਰ ਤਾਂ ਹੋ ਹੀ ਰਿਹਾ ਔਰ ਇਸ ਕਮਿਸ਼ਨ ਨੂੰ ਆਪ ਆਣਾ ਪੈ ਰਿਹਾ ਇੱਥੇ ਕਰਨ ਵਾਸਤੇ ਇਟ ਮੀਨਸ देयर इज ਸਮ ਹੋ ਸਕਦੀ ਹੈ ਜੀ ਆਪ ਕਹਿ ਸਕਦੇ ਆ ਸਰ ਸਵਾਲ ਨਹੀਂ ਦੇਖੋ ਦੇ ਹੈਵ ਨੋ ਰੀਜਨਸ ਜੇ ਨੇਵਰ ਰੀਜਨਸ ਹੋਣਗੇ ਤਾਂ ਬਹਾਨੇ ਹੋਣਗੇ ਜਦੋਂ ਐਕਟ ਵਿੱਚ ਲਿਖਿਆ ਹੈ ਵੈਨ ਇਟ ਇਜ਼ ਵੈਨ ਇਟ ਇਜ਼ ਰਿਟਨ ਇਨ ਦੀ ਐਕਟ ਕਿ ਤੁਹਾਡੇ ਕੋਲ ਕੋ ਬੱਚਾ ਆਵੇ ਤੁਸੀਂ ਦੇ ਰਹੇ ਦੈਨ ਐਫਆਈਆਰ ਕਰਨੀ ਨਹੀਂ ہوئی ਤਾਂ ਫਿਰ ਉਹ ਰੀਜਨ ਮੰਨਿਆ ਨਹੀਂ ਜਾਏਗਾ ਉਹ ਹੀ ਸਜ਼ਾ ਹੀ ਹੈ ਸਜ਼ਾ ਮਿਲੇਗੀ ਇਹ ਕਿ ਤੁਸੀਂ ਪਰਿਵਾਰ ਨੂੰ ਮਿਲੇ ਬੱਚੇ ਨੂੰ ਸਾਰੇ ਜਿਹੜੇ ਜਿਹੜੀ ਬੱਚੀ ਜਿੱਦਾਂ ਦੀ ਜੀ ਪਰਿਵਾਰ ਨੂੰ ਬੁਲਾਇਆ ਗਿਆ ਸੀਗਾ ਉਹਨਾਂ ਨੇ ਆਬਵੀਅਸਲੀ ਸਟੇਟਮੈਂਟਸ ਜਿਹੜੀਆਂ ਸੀਗੀਆਂ ਉਹ ਆਪਾਂ ਦੱਸ ਨਹੀਂ ਸਕਦੇ ਕਿਉਂਕਿ ਬੱਚੇ ਦਾ ਮਾਮਲਾ ਹੈ ਔਰ ਇਹਦੇ ਵਿੱਚ ਬੱਚੇ ਨੂੰ ਪਰਿਵਾਰ ਦੀ ਬੱਚੇ ਦੀ ਕੋਈ ਆਇਡੈਂਟੀਟੀ ਆਪਾਂ ਨਹੀਂ ਦੇ ਸਕਦੇ ਆਮ ਸੌਰੀ ਜੋ ਐਲੀਗੇਸ਼ਨ ਜੋ ਲਗਾਏ ਜੋ ਮੈਂ ਤੁਹਾਡੇ ਤੋਂ ਉਹਨਾਂ ਲਗਾਏ ਸਕਦਾ ਐਲੀਗੇਸ਼ਨ ਲਗਾਏ ਉਹ ਥੈਟ ਇਜ਼ ਵਿਦ ਦਾ ਕਮਿਸ਼ਨ ਬਟ ਐਸਐਚਓ ਨੇ ਤੁਹਾਡੇ ਤੇ ਐਲੀਗੇਸ਼ਨ ਸਾਫ ਸਾਰਿਆਂ 'ਗੇ ਐਲੀਗੇਸ਼ਨ ਲੱਗੇ ਜੀ ਹੁਣ एवरीवन ਬਡੀ ਇਸ ਐਸਐਚਓ ਵੀ ਰਿਸਪੋਨਸੀਬਲ ਹੈ ਬਾਕੀ ਵੀ ਰਿਸਪੋਨਸੀਬਲ ਨੇ ਜੀ ਸਿਰਫ ਕੱਲੇ ਐਸਐਚਓ ਹੀ ਕਿਉਂ ਰਿਸਪੋਨਸੀਬਲ ਠਰਾਈ ਜਾਣਾ जो पूरा सिस्टम बनया हुआ सब डिवीजन है डिस्ट्रिक्ट uh -huh. है डिवीजन है रेंजिज बन हुई हैं फिर एवरीबडडीबिलिटी हैज़ इज़ ए मैटर ऑफ इन्वेस्टिगेशन येस क्यों नहीं है ਟੈਂਪ ਟਾਈਮ ਤੋਂ ਤੁਸੀਂ ਡ੍ਰੀਮਸ ਅਗਰ ਸਾਰੇ ਨਹੀਂ ਭੇਜ ਰਹੇ ਉਹ ਤਾਂ ਵੀ ਰੀਜ਼ਨ ਪਰ ਫਾਇੰਡ ਆਊਟ ਕਰਦੇ ਵਿਸ਼ੇ ਇਨਵੈਸਟੀਗੇਸ਼ਨ ਜਾਂ ਆਪਣੇ ਪੱਧਰ ਤੇ ਜਾਂ ਡੈਕ ਦੇ ਵਿੱਚ ਦੂਸਰਾ ਸਵਾਲ ਨਾਲ ਇਹ ਕਿ ਸਕੀਸਪੌਂਟ ਸੈਂਟਰ ਬਣੇ ਹੋਏ ਕੋਈ ਡਿਪਾਰਟਮੈਂਟ ਦੇ ਵਿੰਡਰ ਸਰ ਲੈ ਕੇ ਬੈਠੇ ਕੀ ਪਰ ਪਰਿਵਾਰ ਨੇ ਉਹਨਾਂ ਤੱਕ ਅਪਰੋਚ ਕੀਤੀ ਜਾਂ ਉਹ ਖਾਣੇ ਦੇ ਉਥੋਂ ਕਿਸੇ ਨੇ ਗਾਈਡ ਕੀਤਾ ਕਿਉਂਕਿ ਰੋਜ਼ ਦੇ ਹੀ ਕਹਿੰਦੇ ਨੇ ਕਿ ਨਾਲ ਦੇ ਨਾਲ ਉਹਨਾਂ ਨੇ ਰეკਮੈਂਡੇਸ਼ਨ ਕਰਨੀ ਚਾਹੀਦੀ ਹੈ ਜੇ ਇਹ ਹੀ ਟਾਈਮਲੀ ਚੀਜ਼ ਆ ਜਾਂਦੀ ਤੇ ਇਹ ਤੁਹਾਨੂੰ ਕਮਿਸ਼ਨ ਹੇਤਾ ਵਿੱਚ ਅੱਗਿਆ ਪਿਲੋੜੀ ਨਹੀਂ ਪੈਣੀ ਸੀ ਉਸ ਚੀਜ਼ ਦਾ ਗੈਪ ਰੂਪ سے ਕਿਦਾ ਸੌਲਵ ਆਊਟ ਕਰਦੇ ਕਿਉਂਕਿ ਪਹਿਲਾਂ ਨਹੀਂ ਤੇ ਅੱਜਲੇ ਦਿਨਾਂ ਤੋਂ ਵੀ ਨਹੀਂ ਜਿਹੜਾ ਵਕੀਰ ਨਾ ਹੋਵੇ ਬਿਲਕੁਲ ਤੁਸੀਂ ਬਰਾਛਾ ਕੁਐਸਚਨ ਪੁੱਟ ਕੀਤਾ ਦੇਖੋ ਬਹੁਤ ਗਰੀਬ ਸੀਗੇ ਔਰ ਉਹਨੂੰ ਨਹੀਂ ਪਤਾ ਸੀਗਾ ਕਿ ਅਸੀਂ ਪੁਲਿਸ ਕੋ ਜਾਣਾ ਉਹ ਪੁਲਿਸ ਕੋ ਗਏ ਜਦੋਂ ਪੁਲਿਸ ਤੋਂ ਹੀ ਡਰ ਗਏ ਉਸ ਤੋਂ ਬਾਅਦ ਤਾਂ ਫਿਰ ਜਿਆ ਸਖੀ ਸੈਂਟਰ ਦੀ ਗਲਤੀ ਕਰ ਰਹੇ ਹੋ ਉਹਦਾ ਅਵੇਅਰਨੈਸ ਹੀ ਕਿਸੇ ਨੂੰ ਨਹੀਂ ਹੈ ਆਈ ਥਿੰਕ ਇਥੇ ਬਹੁਤ ਸਾਰੇ ਲੋਕਾਂ ਨੂੰ ਉਹਦਾ ਪਤਾ ਹੀ ਨਹੀਂ ਹੋਏਗਾ ਇਹ ਇੱਕ ਨਵਾਂ ਕਨਸੈਪਟ ਹੈ ਉਹ ਵਿਦ ਦਾ ਪੈਸੇਜ ਆਫ ਟਾਈਮ ਹੌਲੀ ਹੌਲੀ ਲੋਕਰ ਬਿਲਕੁਲ ਜੀ ਲੇਕਿਨ ਮੈਂ ਖੁਦ ਕਹਿਣਾ ਕਿ ਇੱਥੇ ਕਿੰਨੇ ਲੋਕਾਂ ਨੂੰ ਪਤਾ ਹੀ ਹੈਗਾ ਨਾਸ ਨੂੰ ਨਹੀਂ ਪਤਾ ਕਿਸੇ ਨੂੰ ਪੁਲਿਸ ਨੇ ਪਹਿਲਾਂ ਦੱੱਕਾ ਮਾਰੇ ਪੁਲਿਸ ਨੇ ਦਬੰਦ ਦੀ ਕੋਸ਼ਿਸ਼ ਕੀਤੀ ਕਿਸੇ ਨੂੰ ਬਿਲਕੁਲ ਜੀ ਕਿਹ ਕਿਹਾ ਸਕਦੇ ਬਿਲਕੁਲ ਦਬੰਦ ਦੀ ਕੋਸ਼ਿਸ਼ ਕੀਤੀ ਹੈ ਦੱਪਕਾ ਲਗਾਇਆ ਹੈ ਦੱਪਕਾ ਹੀ ਸੀਗਾ ਜਦੋਂ ਇਹ ਕਿਹਾ ਕਿ ਤੇਰੀ ਅੱਜ ਉਹ ਹੀ

ਉਹ ਦੇ ਵਿੱਚ ਫੇਲ ਹੋਇਆ ਏਸੀ ਕਰਕੇ ਅੱਜ ਐਫਆਈਆਰ ਹੋਈ ਹੈ ਬਹੁਤ ਸੀਰੀਅਸ ਲੱਗੇ ਨਿਤਾਰਾਂਵਾਂ ਲੱਗੀਆਂ ਨੇ ਆਈ ਡੋਂਟ ਥਿੰਕ ਕਿ ਇਹਦੇ ਵਿੱਚ ਕਿਸੇ ਉਹਦੀ ਬਚਣ ਦੀ ਕੋਈ ਚਾਂਸ ਹੈ ਤੁਸੀਂ ਅੱਜ ਇਹ ਚੀਜ਼ کہہ ਕੇ ਜਾਓਗੇ ਕਿ ਇਸ ਕੇਸ ਤੁਹਾਡੇ ਲਈ ਉਹ ਸਜ਼ਾ ਹੋਏਗੀ ਮੈਂ ਇੱਕ ਤਰ੍ਹਾਂ ਦਾ ਐਗਜ਼ੈਂਪਲ ਸੈੱਟ ਕਰਕੇ ਜਾਈ ਤੁਹਾਨੂੰ ਐਫਆਈਆਰ ਹੋਣੀ ਹੀ ਸਾਡੀ ਦਾ ਇਹ ਹਾਲ ਹੈ ਤੇ ਆਮ ਲੋਕ ਕਿੱਥੇ ਜਾਣਗੇ ਐਫਆਈਆਰ ਹੋਣਾ ਹੀ ਐਗਜ਼ੈਂਪਲ ਹੈ ਬਹੁਤ ਵੱਡੀ ਐਗਜ਼ੈਂਪਲਰੀ ਪਨਿਸ਼ਮੈਂਟ ਹੈ ਇੱਥੇ ਸਾਡੇ ਦਾ ਪੰਜਾਬ ਚ ਕਿਹਾ ਜਾਂਦਾ ਵੀ ਐਫਆਈਆਰ ਕੰਧ ਲਿਖੀ ਮਾੜੀ ਆ ਉਤੇ ਐਫ ਆਈਆਰ ਹੋ ਗਈ ਹੈ ਉਸੇ ਪੁਲਿਸ ਆਫਸਰ ਤੇ ਉਪਰ ਜਿਸ ਥਾਣੇ ਦਾ ਉਹ ਪਰਿਵਾਰੀ ਸੀ ਉਸੇ ਥਾਣੀ ਨੇ ਕੀਤੀ ਹੈ ਇਹ ਬੜੀ ਸ਼ਰਮ ਵਾਲੀ ਗੱਲ ਵੀ ਉਹਦੇ ਵਾਸਤੇ ਠੀਕ ਹੈ ਨਾ ਔਰ ਇੱਕ ਐਗਜ਼ਾਮਪਲ ਵੀ ਇਸ ਕੇਸ ਨੂੰ ਲੈ ਕੇ ਇਨਵੈਸਟੀਗੇਸ਼ਨ ਟਾਈਮ ਬౌండ్ ਹੋਏਗੀ ਆਬਵੀਅਸਲੀ ਟਾਈਮ ਬౌండ్ ਹੈ ਇਨਵੈਸਟੀਗੇਸ਼ਨ ਐਫ ਆਈਆਰਸ ਤਾਂ ਹੋ ਹੀ ਚੁੱਕੀਆਂ ਹੁਣ ਤਾਂ ਅਰੈਸਟ ਕਰਨਾ ਹੀ ਬਾਕੀ ਹੈ ਆਦਰਵਾਇਜ਼ ਇਨਵੈਸਟੀਗੇਸ਼ਨ ਦਾ ਕੋਈ ਮੈਟਰ ਨਹੀਂ ਹੈ ਕੋਈ ਉਹਦਾ ਵੈਲਿਊ ਨਹੀਂ ਇਨਵੈਸਟੀਗੇਸ਼ਨ ਤੇ ਐਫ ਆਈਆਰਸ ਬੀਨ ਡਨ ਕੋਰਟ ਕੇਸ ਚੱਲੇਗਾ ਸਰ ਇਹਦਾ ਰਿਟਾਇਰਮੈਂਟ ਵੀ ਨਜ਼ਦੀਕ ਹੈ ਨਾ ਉਹਨਾਂ ਦੀ ਐਸਾ ਜਿਹਾ ਹੋਊਗਾ ਕੋਨੇ ਦੀ ਹੋਏ ਕਿਉਂ ਅਲੱਗ ਮੈਟਰ ਹੈ ਜੀ ਉਹਨਾਂ ਦੀ ਡਿਸਮਿਸ਼ਨ ਪਿਛਲੇ ਟਾਈਮ ਤੋਂ ਹੋਈ ਗਈ ਨਾ ਜਿਹੜੀ ਜੋ ਵੀ ਇਨਕੁਆਰੀ ਹੋ ਗਈ ਡਸਨਟ ਮੈਟਰ ਜਦੋਂ ਵੀ ਉਹਨਾਂ ਦੀ ਰਟਾਇਰਮੈਂਟ ਨਹੀਂ ਮੈਟਰ ਨਹੀਂ ਕਰਦੀ ਹਾਂਜੀ ਟਾਈਮ ਟਾਈਮਪੌਂ ਵੀ ਤੁਸੀਂ ਕੁਝ ਟਾਈਮ ਤੋਂ ਵੀ ਫ੍ਰੀ ਫਰੇਮ ਦਾ ਦਿੱਤਾ ਨਹੀਂ ਕੋਈ ਤਾਂ ਅਰੈਸਟ ਕਰਵਾਇਆ ਸਿਚੁਏਸ਼ਨ ਇਮੀਡੀਏਟਲੀ ਨਾਉ ਹੁਣ ਟਾਈਮ ਕਿਉਂ ਦੇਣਾ ਉਹਦਾ ਉਸ ਦਿਨ ਅਰੈਸਟ ਕਰਨਾ ਚਾਹੀਦਾ ਸੀਗਾ ਤੇ ਫੈਮਲੀ ਨੇ ਕੀ ਦੱਸਿਆ ਕਿ ਜਦੋਂ ਐਸਾ ਹੋਇਆ ਉਹਨਾਂ ਨੇ ਨਹੀਂ ਸੁਣੀ ਉਹ ਉਹ ਕੀ ਫੇਰ ਨਹੀਂ ਉਹਨਾਂ ਨੇ ਨਹੀਂ ਸੁਣੀ ਇਸ ਵਾਸਤੇ ਜ਼ਿਆਦਾ ਆਪਾਂ ਐਲੈਬੋਰੇਟ ਨਹੀਂ ਕਰ ਸਕਦੇ ਬਿਕੋਜ਼ ਇਹ ਚਾਈਲਡ ਵਿਕਟਮ ਦਾ ਮਾਮਲਾ ਅ ਨਹੀਂ ਆਈ ਸੀ ਆਈ ਥਿੰਕ ਨਹੀਂ ਆਈ ਸੀ ਉਹ ਤਾਂ ਬਹੁਤ ਗਰੀਬ ਹੈ অলਰੀ ਟੋਲਡ ਯੂ ਜੇ ਥਾਣੇਦਾਰ ਨੇ ਨਹੀਂ ਡਰਾ ਕੇ ਉਹਨੂੰ ਭਜਾਤਾ ਤੇ ਉੱਪਰ ਕਿੱਥੇ ਆਣਾ ਸੀ ਦੇਖੋ ਤਿੰਨ ਤਾਂ ਸੀ ਕਰਾ ਕੇ ਹਟੇ ਨੇ ਬਾਕਸੋ ਦੇ ਹਾਂਜੀ ਪਿਛਲੇ ਤਿੰਨ ਚਾਰ ਮਹੀਨੇ ਚ ਠੀਕ ਹੈ ਦੋ ਤਾਂ ਇੱਕ ਹੀ ਥਾਣੇ ਦੇ ਨੇ ਸੋ ਆਪਾਂ ਜਿਹੜੇ ਉਹਨਾਂ ਨੂੰ ਪਰਸੂ ਕਰ ਲਈਏ ਸਾਨੂੰ ਤਾਂ ਉਹ ਵੀ ਪਰਸੂਅਲ ਠੀਕ ਹੋਦੇ ਤਾਂ ਉਹ ਹੀ ਬਹੁਤ ਵੱਡੀ ਗੱਲ ਹੈ ਬਾਕੀ ਤਾਂ ਇਹ ਹੈ ਕਿ ਬਾਕਸੋ ਤਾਂ ਬਹੁਤ ਹੁੰਦੇ ਨੇ ਔਰ ਉਹਦੇ ਵਿੱਚ ਰਿਜ਼ਲਟ ਤਾਂ ਨਹੀਂ ਮਿਲ ਪਾਂਦੇ ਕਿਉਂਕਿ ਉਹਦੇ ਵਿੱਚ ਪੁਲਿਸ ਦੀ ਥੋੜੀ ਜੀ ਤਵੱਕੋ ਨਹੀਂ ਤਵਕੋ ਨਹੀਂ ਹੁੰਦੀ ਜਿਹੜੇ ਵਿਕਟਮ ਹੁੰਦੇ ਨੇ ਉਹਨਾਂ ਨੂੰ ਇਨਫਲੂਐਂਸ ਕਰ ਲਿਆ ਜਾਂਦਾ ਹੈ भी असि मोनिटर कर रहे हैं चीज़ कि घट तो घट डे टू डे मोनीटरिंग होगी यस यस नहीं डेटा नहीं है साढ़े को डेटा मिल जाएगा लेकिन नॉट फ्रॉम द कमी ਤਾਂ ਕਿ annual ਸਭੇ ਜਨਾਮ ਕੋਈ ਕਮੇਟੀ ਬਣੇ ਇਸ ਚੀਜ਼ ਉੱਤੇ ਲੈ ਕੇ ਕਿਉਂਕਿ ਡਾਇਰੈਕਟ ਅਗਰ ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰਨੈਸ ਹੋ ਜਾਏ ਕਿ ਖਜਲ ਦਾ ਮੋੜਾ ਨਹੀਂ ਪਏਗਾ ਤੇ ਕਈ ਜਿਹੜੇ ਕੁਸ਼ਣ ਕੁਮਾਰ ਹੋਣਗੇ ਆਉਣ ਵਾਲੇ ਦਿਨਾਂ ਤੇ ਉਹ ਬਾਹਰ ਨਹੀਂ ਆਣਗੇ ਤਾਂ ਉਹ ਵੀ ਇਹ ਨਾਲ ਕੇ ਰეკਮੈਂਡੇਸ਼ਨ ਨਹੀਂ ਦੇ ਦੇਖੋ ਰეკਮੈਂਡੇਸ਼ਨ ਦੇਣ ਦੀ ਅਦੋਂ ਲੋਡ ਹੈ ਜਦੋਂ ਲਾਅ ਵਿੱਚ ਕੋਈ ਗੈਪ ਹੋਵੇ ਜਿਹੜੀ ਆ ਇੱਕ ਜੂਨਰ ਜਸਿਸ ਐਕਟਾ ਹੈ ਜਾਂ ਪਾਕਸੋਰੀ ਬੁੱਕਸ ਨੇ ਜਿਹੜੀਆਂ ਇਹ ਰੂਲ ਐ ਲਾਅ ਹੈ ਇਹ ਬਹੁਤ ਕਲੀਅਰ ਹੈ ਇਹਦੇ ਵਾਸਤੇ ਰეკਮੈਂਡੇਸ਼ਨ ਦੀ ਲੋੜ ਹੀ ਨਹੀਂ ਉੱਪਰ ਲਿਖਿਆ ਤੋਆ ਸਭ ਕੁਝ ਵਜਾ ਇਹ ਹੈ ਨਾ ਕਿ ਲੀਮਪਲੀਮੈਂਟ ਇਹਨਾਂ ਨੇ ਇੰਪਲੀਮੈਂਟ ਨਹੀਂ ਹੋ ਰਿਹਾ ਫਿਰ ਐਫਆਈਆਰ ਹੀ ਹੋਣੀਆਂ ਮੈਨੂੰ ਸਰ ਲੋਕਾਂ ਦੇ ਵਿੱਚ ਵੀ ਅਵੇਅਰਨੈਸ ਬਹੁਤ ਘੱਟ ਹੈ ਕਿਉਂਕਿ ਦਿਨੋਂ ਦਿਨ ਚਾਈਲਡ ਅਬਿਊਜ਼ ਦੇ ਕੇਸ ਵਧ ਰਿਹਾ ਐਜ਼ ਆਪਾਂ ਦੇਖ ਲਿਓ ਸ਼ੈਫੋਰ ਜੋ ਕੇਸ ਹੋਇਆ ਬੈਕ ਟੂ ਬੈਕ ਇਹ ਦਿਨਸੀਡੈਂਟ ਦੇਖਣ ਨੂੰ ਮਿਲ ਰਿਹਾ ਸੋ ਪਬਲਿਕ ਦੇ ਲਈ ਕਮਿਸ਼ਨ ਦੇ ਵੱਲੋਂ ਕੁਝ ਸਲਾਹ ਮਸ਼ਵਰਾ ਤੁਸੀਂ ਕਿਹਾ ਕਿ ਪਬਲਿਕ ਨੂੰ ਕਿਵੇਂ ਅਵੇਅਰ ਕੀਤਾ ਜਾਵੇ ਕਿ ਚਾਈਲਡ ਅਬਿਊਜ਼ ਦੇ ਖਿਲਾਫ ਆਵਾਜ਼ ਚੁੱਕੋ ਕਿਉਂਕਿ ਬਹੁਤ ਸਾਰੇ ਲੋਕ ਜੇਵੇਂ ਤੁਹਾਨੂੰ ਦੱਸਿਆ ਕਿ ਗਰੀਬ ਤੱਕੇ ਦੇ ਲੋਕ ਨੇ ਥਾਣੇਦਾਰ ਤੇ ਭਜਾ ਦਿੱਤਾ ਤੇ ਇਹਨੇ ਉੱਪਰ ਅਪਰੋਚ ਨਹੀਂ ਕੀਤੀ ਸੋ ਲੋਕਾਂ ਨੂੰ ਮਤਲਬ ਕਿਵੇਂ ਅਵੇਅਰ ਕਰੋਗੇ ਦੇਖੋ ਮੈਂ ਇੱਥੇ ਬੈਠ ਕੇ ਸਾਨੂੰ ਵੱਡੀ ਜਿਹੜੀ ਇਹ ਗੱਲ ਪਹੁੰਚਾਣੀ ਹੈ ਲੋਕਾਂ ਤੱਕ ਤੁਸੀਂ ਪਹੁੰਚਾਣੀ ਹੈ ਨਾ ਜੀ ਫੋਰਥ ਪਿਲਰ ਹੋ ਡੈਮੋਕ੍ਰੇਸੀ ਦਾ ਇਹ ਤੁਸੀਂ ਹੀ ਪਹੁੰਚਾਣੀ ਹੈ ਇਸ ਜਿਹੜੀ ਅੱਜ ਆਪਾਂ ਗੱਲ ਕਰ ਰਹੇ ਆ ਇਹ ਲੋਕਾਂ ਤੱਕ ਪਹੁੰਚੇਗੀ ਔਰ ਅਵੇਅਰਨੈਸ ਹੀ ਪਹੁੰਚੇਗੀ ਕਮਿਸ਼ਨ ਤਾਂ ਹਦਿਆਤਾ ਸਰਕਾਰ ਨੂੰ ਬਾਰ ਬਾਰ ਦਿੰਦਾ ਹੈ ਕਿ ਸਕੂਲਾਂ ਵਿੱਚ ਜਾ ਕੇ ਬਾਕਸੋ ਦੀਆਂ ਤੁਸੀਂ ਲਗਾਓ ਔਰ ਲੱਗਦੀਆਂ ਵੀ ਇਹ ਸਕੂਲ ਦੇ ਬੱਚਿਆਂ ਨੂੰ ਦੱਸਿਆ ਜਾਂਦਾ ਹੈ ਕਿ ਗੁੱਟ ਟੱਚ ਬੈਟ ਦਾ ਦੱਸਿਆ ਜਾਏ ਬਾਕਸ ਬਾਰੇ ਦੱਸਿਆ ਜਾਏ ਉਹਦੇ ਕੀ ਸਜ਼ਾਵਾਂ ਨੇ ਕੀ ਪ੍ਰੋਵੀਜ਼ਨਸ ਇਹਦੇ ਬਾਰੇ ਦੱਸਿਆ ਜਾਏ ਉਹ ਹੋ ਰਿਹਾ ਹੈ ਲੇਕਿਨ ਜਿਵੇਂ ਸਮਾਂ ਲੱਗੇਗਾ ਸਾਨੂੰ ਜਲਦੀ ਤੇ ਈਜ਼ੀ ਤਰੀਕਾ ਹੈ ਮੀਡੀਆ ਮੀਡੀਆ ਵੀ ਕਿਉਂ ਨਹੀਂ ਮਹੀਨੇ-ਮਹੀਨੇ ਹਫ਼ਤੇ-ਹਫ਼ਤੇ ਵਿੱਚ ਕੋਈ ਐਡ ਕਰੇ ਜਾਂ ਤੁਸੀਂ ਕਿਉਂ ਨਹੀਂ ਇੱਕ ਸਪੀਕਰ ਬੁਲਾਉਂਦੇ ਕਿ ਜੀ ਅੱਜ ਬਾਕਸ ਵਰਸ ਸਪੀਕਰ ਬੁਲਾਇਆ ਜੀ ਅਸੀਂ ਔਰ ਉਹ ਸਾਨੂੰ ਬਾਕਸਰ ਜਾਣੂ ਕਰਨਗੇ ਉਹਦੇ ਵਾਸਤੇ ਫਿਰ ਆਪਾਂ ਟਾਈਮ ਹੀ ਨਹੀਂ ਕੱਢਦੇ ਮੇਰੀ ਸਾਰਿਆਂ ਨੂੰ ਮੀਡੀਆ ਨੂੰ ਵੀ ਬੜੀ ਹੰਮਲ ਰਿਕੁਐਸਟ ਹੈ ਕਿ ਬਾਕਸੋਰ ਜੁਨਰ ਜਸਟਿਸ ਐਕਟ ਉਪਰ ਕੁਝਕਰਨ ਇਦਾਂ ਦੀ ਕੋਈ ਸਪੀਕਰਸ ਨੂੰ ਬੁਲਾਉਣ ਉਹ ਲੋਕਾਂ ਨੂੰ ਜਾਣੂ ਕਰਾਣ ਸਰ ਚਾਈਲਡ ਕਮਿਸ਼ਨ ਲੋਕਾਂ ਨੂੰ ਵੇਅਰ ਕਰਨ ਵਾਸਤੇ ਉਹ ਤਾਂ ਕਿੰਨੇ ਸੈਮੀਨਾਰ ਦੇ ਕਰਦਾ ਚਾਈਲਡ ਕਮਿਸ਼ਨ ਕੋਈ ਸੈਮੀਨਾਰ ਨਹੀਂ ਕਰਦਾ ਜੀ ਚਾਈਲਡ ਕਮਿਸ਼ਨ ਇੱਕ ਮੋਨਿਟਰਿੰਗ ਬਾਡੀ ਹੈ ਅਸੀਂ ਮੋਨਿਟਰ ਕਰਨਾ ਹੈ ਕਿ ਸੈਮੀਨਾਰ ਕਿੰਨੇ ਸਰਕਾਰ ਨੇ ਕਰਾਇਆ ਕਿੰਨੇ ਡੀਸੀ ਆਫਿਸ ਨੇ ਕਰਾਇਆ ਕਿੰਨੇ ਐਸਐਸਪੀ ਆਫਿਸ ਨੇ ਕਰਾਇਆ ਜਾਂ ਕਿੰਨੇ ਹੋਰ ਏਜੰਸੀ ਬਮਨੇ ਚਾਈਲਡ ਨੇ ਕਰਾਇਆ ਉਹ ਅਸੀਂ ਇਨਸਟਰਕਸ਼ਨ ਦਿੰਦੇ ਰਹਿੰਦੇ ਹਾਂ ਬਾਰ-ਬਾਰ ਸਮਝ ਸਮਝੇ अज बिकॉज पूरे डिस्ट्रिक्ट एस एस पी साहब सी एस पी एस एच ओ और एस पी फलोर हैज प्रोसीड ऑन लीव दैट इज स्वीट विल इफ डज नॉट मैटर वी आर हेयर टू इन्वेस्टिगेट द मैटर इफ और नॉट मैटर एनीथिंग जी थैंक यू सो मच point